Bharat News ਤੇ ਤੁਹਾਡਾ ਸਵਾਗਤ ਹੈ। ਗੱਲ ਕਰਾਂਗੇ ਅੱਜ ਦੀਆਂ ਵੱਡੀਆਂ ਖਬਰਾਂ ਦੀ। ਸਭ ਤੋਂ ਪਹਿਲੀ ਅਤੇ ਅਹਿਮ ਖਬਰ ਸਾਹਮਣੇ ਆਈ ਹੈ ਬਰਨਾਲਾ ਸ਼ਹਿਰ ਦੇ ਪਿੰਡ ਜਗਜੀਤਪੁਰਾ ਤੋਂ। ਜਗਜੀਤਪੁਰਾ ਪਿੰਡ ਦੇ ਵਿੱਚੋਂ ਸੱਸ ਅਤੇ ਨੂੰਹ ਨਸ਼ੇ ਦਾ ਕਾਰੋਬਾਰ ਕਰਦੀਆਂ ਪਕੜੀਆਂ ਗਈਆਂ ਹਨ। ਸੱਸ ਜਸਵੀਰ ਕੌਰ ਅਤੇ ਉਸ ਦੀ ਨੂੰਹ ਸੁਖਵਿੰਦਰ ਕੌਰ ਦੋਨੋਂ ਨਸ਼ੇ ਦਾ ਕਾਰੋਬਾਰ ਕਰਦੀਆਂ ਸਨ। ਜੋ ਸੱਸ ਹੈ, ਉਹ ਬਾਜ਼ਾਰ ਵਿੱਚ ਜਾ ਕੇ ਲੋਕਾਂ ਨੂੰ ਨਸ਼ਾ ਸਪਲਾਈ ਕਰਦੀ ਸੀ, ਚਿੱਟਾ ਵੇਚਦੀ ਸੀ ਅਤੇ ਜੋ ਉਸ ਦੀ ਨੂੰਹ ਹੈ, ਉਹ ਫੋਨ ਤੇ ਗਾਹਕਾਂ ਦੇ ਨਾਲ ਗੱਲ ਕਰਦੀ ਸੀ, ਸਾਰੀ ਸੈਟਿੰਗ ਕਰਦੀ ਸੀ। ਜਿਹੜਾ ਸੱਸ ਦੇ ਘਰ ਵਾਲਾ ਹੈ ਗੁਰਜੰਟ ਸਿੰਘ, ਉਹ ਉਹ ਵੀ ਕਾਫੀ ਸਮੇਂ ਤੋਂ ਜੇਲ੍ਹ ਵਿੱਚ ਹੈ ਅਤੇ ਜੋ ਨੂੰਹ ਦਾ ਘਰ ਵਾਲਾ ਹੈ ਮੁੰਦਰੀ, ਉਹ ਘਰੋਂ ਭੱਜ ਗਿਆ, ਅਜੇ ਪੁਲਿਸ ਦੇ ਧੱਕੇ ਨਹੀਂ ਚੜ੍ਹਿਆ। ਤਾਂ ਇਹ ਸਾਰਾ ਪਰਿਵਾਰ ਹੀ ਕਾਫੀ ਸਮੇਂ ਤੋਂ ਨਸ਼ਾ ਤਸਕਰੀ ਦਾ ਕੰਮ ਕਰਦਾ ਸੀ। ਇਹ ਵੱਡੇ ਪੱਧਰ ਤੇ ਨਸ਼ੇ ਦਾ ਕੰਮ ਕਰਦੇ ਸਨ, ਕਿਉਂਕਿ ਸਾਰੇ ਪਰਿਵਾਰ ਤੇ ਹੀ ਇਲਜ਼ਾਮ ਲੱਗੇ ਹਨ ਕਿ ਇਹ ਸਾਰਾ ਪਰਿਵਾਰ ਹੀ ਨਸ਼ੇ ਦਾ ਕਾਰੋਬਾਰ ਕਰਦਾ ਸੀ। ਤਾਂ ਹੁਣ ਆਓ ਅਸੀਂ ਪੁਲਿਸ ਦੀ ਜ਼ੁਬਾਨੀ ਸੁਣਦੇ ਹਾਂ ਕਿ ਇਹਨਾਂ ਨੂੰ ਕਿਵੇਂ ਕਾਬੂ ਕੀਤਾ ਗਿਆ ਹੈ ਅਤੇ ਹੁਣ ਇਹਨਾਂ ਤੇ ਕੀ ਕਾਰਵਾਈ ਹੋਵੇਗੀ।
ਅਸਲ ਕਹਿੰਦਾ ਵੀ ਜਿਹੜੀ ਮੇਰੀ ਜ਼ਿੰਦਗੀ ਖਰਾਬ ਕਰਨ ਵਾਲੇ ਲੋਕ ਸੀਗੇ, ਜਿਹੜੇ ਉਹਨੂੰ ਮਿਲ ਗਏ, ਜਿਹਦੇ ਚ ਸੁਖਵਿੰਦਰ ਕੌਰ ਸੀਗੀ, ਇਹ ਹੈਗੀ ਪਤਨੀ ਮੁੰਦਰੀ ਦੀ। ਉਸ ਤੋਂ ਬਾਅਦ ਇਹਦੀ ਸੱਸ ਸੀਗੀ ਜਸਵੀਰ ਕੌਰ, ਪਤਨੀ ਗੁਰਜੰਟ ਸਿੰਘ। ਵਿੰਦਰ ਕੌਰ ਹੈ, ਇਹਦਾ ਕੰਮ ਸੀਗਾ ਕਿ ਟੈਲੀਫੋਨ ਤੇ, ਮੋਬਾਈਲ ਤੇ ਲੋਕਾਂ ਨਾਲ ਸੰਪਰਕ ਕਰਨਾ। ਸੁਖਵਿੰਦਰ ਕੌਰ ਦੇ ਦੱਸਣ ਮੁਤਾਬਕ ਕਿ ਮੇਰੀ ਸੱਸ ਜਿਹੜੀ ਹੈ ਜਸਵੀਰ ਕੌਰ, ਉਹ ਦੇਣ ਲੈਣ ਦਾ ਜਿਹੜਾ ਸੀਗਾ ਸਮਾਨ ਹੈਰੋਇਨ ਦਾ, ਉਹ ਕੰਮ ਕਰ ਰਹੀ ਸੀ ਵੀ ਮੈਂ ਟੈਲੀਫੋਨ ਤੇ ਸੰਪਰਕ ਕਰਦੀ ਹਾਂ, ਮੇਰੀ ਸੱਸ ਜਸਵੀਰ ਕੌਰ ਇਹ ਛੋਟੀਆਂ ਪੂੜੀਆਂ ਬਣਾ ਕੇ, ਬਿੱਟ ਬਣਾ ਕੇ, ਗ੍ਰਾਮਾਂ 'ਚ ਬਣਾ ਕੇ ਇਹ ਅੱਗੇ ਸਪਲਾਈ ਕਰਦੀ ਹੈ। ਜਸਵੀਰ ਕੌਰ ਦੇ ਕੋਲੋਂ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ, ਪੱਚੀ ਹਜ਼ਾਰ ਡਰੱਗ ਮਨੀ ਨਾਲ ਬਰਾਮਦ ਹੋਈ, ਦੋ ਮੋਬਾਈਲ ਨਾਲ ਬਰਾਮਦ ਹੋਏ।
ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਹਰਿਆਣਾ ਦੇ ਕੈਥਲ ਤੋਂ। ਹਰਿਆਣਾ ਦੇ ਕੈਥਲ ਦੇ ਵਿੱਚ ਪਿੰਡ ਪੈਂਦਾ ਹੈ ਮਸਤਗੜ੍ਹ। ਮਸਤਗੜ੍ਹ ਤੋਂ ਚੌਵੀ ਸਾਲਾ ਨੌਜਵਾਨ ਦਵਿੰਦਰ ਸਿੰਘ, ਜੋ ਕਿ ਇੱਕ ਵਿਦਿਆਰਥੀ ਹੈ, ਪੁਲਿਸ ਵੱਲੋਂ ਕਾਬੂ ਕੀਤਾ ਜਾਂਦਾ ਹੈ ਅਤੇ ਪਤਾ ਲੱਗਦਾ ਹੈ ਕਿ ਉਹ PAKISTANI ਜਾਸੂਸ ਹੈ। ਦਵਿੰਦਰ ਸਿੰਘ ਵੱਲੋਂ ਫੇਸਬੁੱਕ ਤੇ ਕੁਝ ਫੋਟੋਆਂ ਪਾਈਆਂ ਜਾਂਦੀਆਂ ਨੇ, ਜਿਸ ਵਿੱਚ ਉਸਨੇ ਹਥਿਆਰ ਚੱਕੇ ਹੋਏ ਸਨ। ਇਸ ਦੇ ਆਧਾਰ ਤੇ ਪੁਲਿਸ ਉਸ ਨੂੰ ਕਾਬੂ ਕਰਦੀ ਹੈ ਅਤੇ ਪੁੱਛਗਿੱਛ ਦੌਰਾਨ ਪਤਾ ਲੱਗਦਾ ਹੈ ਕਿ ਦਵਿੰਦਰ ਸਿੰਘ ਕੁਝ ਸਮਾਂ ਪਹਿਲਾਂ ਪਾਕਿਸਤਾਨ ਗਿਆ ਸੀ, ਜਿੱਥੇ ਇਸਨੇ ਧਾਰਮਿਕ ਸਥਾਨਾਂ ਤੇ ਮੱਥਾ ਟੇਕਣਾ ਸੀ, ਕਰਤਾਰਪੁਰ ਸਾਹਿਬ ਅਤੇ ਨਨਕਾਣਾ ਸਾਹਿਬ। ਜਦੋਂ ਇਹ ਉੱਥੇ ਪਹੁੰਚਦਾ ਹੈ ਤਾਂ ਉੱਥੇ ਇਸ ਨੂੰ ਇੱਕ ਪਾਕਿਸਤਾਨੀ ਲੜਕੀ ਮਿਲਦੀ ਹੈ, ਜਿਸ ਨਾਲ ਇਸ ਦੀ ਦੋਸਤੀ ਹੋ ਜਾਂਦੀ ਹੈ। ਦੋਸਤੀ ਹੋਣ ਤੇ ਇਹ ਉਹ ਲੜਕੀ ਇਸ ਨੂੰ ਪਾਕਿਸਤਾਨ ਹੀ ਲੈ ਜਾਂਦੀ ਹੈ ਅਤੇ ਇਹ ਉੱਥੇ ਇੱਕ ਹਫ਼ਤਾ ਉਸ ਲੜਕੀ ਦੇ ਨਾਲ ਰਹਿੰਦਾ ਹੈ, ਜਿਸ ਦੌਰਾਨ ਇਸ ਨੂੰ I S I ਖੂਫੀਆ ਏਜੰਸੀ ਪਾਕਿਸਤਾਨ ਦੇ ਕੁਝ ਏਜੰਟ ਮਿਲਦੇ ਹਨ। ਉਹ ਪੰਜ ਏਜੰਟ ਇਸ ਦੇ ਟੱਚ ਵਿੱਚ ਅਜੇ ਤੱਕ ਹਨ ਅਤੇ ਇਹ ਸਾਰੀ ਹਿੰਦੁਸਤਾਨ ਦੀ ਜਾਣਕਾਰੀ ਉਹ ਏਜੰਟਾਂ ਨੂੰ ਦਿੰਦਾ ਹੈ। ਇੱਥੇ ਤੱਕ ਕਿ ਸਿੰਦੂਰ ਆਪਰੇਸ਼ਨ ਦੀ ਸਾਰੀ ਜਾਣਕਾਰੀ ਵੀ ਇਹ ਪੰਜ ਆਈਐਸਆਈ ਦੇ ਖੂਫੀਆ ਏਜੰਟਾਂ ਨੂੰ ਦਿੰਦਾ ਹੈ ਅਤੇ ਹਿੰਦੁਸਤਾਨ ਦੀ ਸੈਨਾ ਬਾਰੇ, ਹਿੰਦੁਸਤਾਨ ਦੀ ਹਰ ਇੱਕ ਐਕਟੀਵਿਟੀ ਬਾਰੇ ਉਹਨਾਂ ਨੂੰ ਜਾਣਕਾਰੀ ਦਿੰਦਾ ਹੈ, ਜਿਸ ਕਾਰਨ ਦਵਿੰਦਰ ਸਿੰਘ ਤੇ ਦੇਸ਼ ਧਰੋਹ ਦੇ ਅਤੇ ਹੋਰ ਕਈ ਧਾਰਾਵਾਂ ਤੇ ਪਰਚੇ ਕੱਟ ਦਿੱਤੇ ਗਏ ਹਨ ਅਤੇ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਆਓ ਅਸੀਂ ਤੁਹਾਨੂੰ ਸੁਣਾਉਂਦੇ ਹਾਂ।
जासूस सोशल मीडिया पर एक पोस्ट शेयर की थी इसने हथियार के साथ, जिसके आधार पर हमारे स्पेशल डिटेक्टिव स्टाफ ने इसको हिरासत में लेकर के पूछताछ की गई और उस पूछताछ के दौरान इसने बताया कि वह पाकिस्तान गया था और वहाँ पाकिस्तान के लोगों के संपर्क में आया और उस उन लोगों के संपर्क में आने के बाद ये आईएसआई खुफिया एजेंसी पाकिस्तान के उसके संपर्क में आया। उस वो उनके मतलब झांसी में आकर के भारत पाकिस्तान युद्ध के समय जो ऑपरेशन सिंदूर चल रहा है उसकी जानकारियाँ देता था और जिसके कारण ही इसके खिलाफ ऑफिशियल सीक्रेट एक्ट और देशद्रोह का पर्चा दर्ज करके तफ्तीश की जा रही है।
कोई डिवाइस भी मिले सर इससे?
इसके पास जो डिवाइस मिले हैं उसकी भी गहनता से तफ्तीश हमारी साइबर साइबर थाने के द्वारा की जा रही है।
तो पकड़ा कैसे है सर ये?
ये सोशल मीडिया पर जो पोस्ट शेयर की थी उसके आधार पर इसका एड्रेस और ढूंढ करके फिर हिरासत में लिया गया।
ਵੱਡੀ ਖਬਰ ਸਾਹਮਣੇ ਆਈ ਹੈ ਬਟਾਲਾ ਸ਼ਹਿਰ ਤੋਂ। ਬਟਾਲਾ ਸ਼ਹਿਰ ਦੇ ਫੋਕਲ ਪੁਆਇੰਟ ਦੇ ਵਿੱਚ ਇੱਕ ਸ਼ਰਾਬ ਦਾ ਠੇਕਾ ਹੈ ਅਤੇ ਉਸ ਸ਼ਰਾਬ ਦੇ ਠੇਕੇ ਦੇ ਕੋਲ ਗ੍ਰਨੇਡ ਸੁੱਟਿਆ ਗਿਆ ਹੈ। ਜਦੋਂ ਗ੍ਰਨੇਡ ਸੁੱਟਿਆ ਜਾਂਦਾ ਹੈ ਤਾਂ ਪੁਲਿਸ ਪਹੁੰਚਦੀ ਹੈ ਤਾਂ ਪਤਾ ਲੱਗਦਾ ਹੈ ਕਿ ਜਿਹੜਾ ਇਹ ਗ੍ਰਨੇਡ ਹੈ ਇਹ ਜਾਲੀ ਵੀ ਜਾਪਦਾ ਹੈ, ਜਿਵੇਂ ਕਿ ਕਿਸੇ ਨੇ ਵੈਸੇ ਹੀ ਕੁਝ ਚੀਜ਼ਾਂ ਦੇ ਨਾਲ ਜਾਲੀ ਗ੍ਰਨੇਡ ਬਣਾਇਆ ਹੋਵੇ, ਪਰ ਇਸ ਦੀ ਜ਼ਿੰਮੇਵਾਰੀ ਕਿਸੇ ਨੇ ਲਈ ਹੈ। ਮੈਂ ਆਪ ਜੀਆਂ ਨੂੰ ਦੱਸਾਂਗਾ ਕਿ ਜਿਵੇਂ ਪੰਜਾਬ ਵਿੱਚ ਪਹਿਲਾਂ ਵੀ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ ਕਿ ਗ੍ਰਨੇਡ ਸੁੱਟੇ ਜਾਂਦੇ ਨੇ ਤਾਂ ਉਹਨਾਂ ਗ੍ਰਨੇਡਾਂ ਸੁੱਟਣ ਦੀ ਜ਼ਿੰਮੇਵਾਰੀ ਕਿਸੇ ਨਾ ਕਿਸੇ ਵੱਲੋਂ ਲਈ ਜਾਂਦੀ ਹੈ, ਚਾਹੇ ਉਹ ਮੰਨੂ ਅਗਵਾਨ ਹੋਵੇ ਜਾਂ ਫਿਰ ਹੈਪੀ ਪਾਸੀਆ ਹੋਵੇ। ਇਹ ਗ੍ਰਨੇਡ ਸੁੱਟੇ ਜਾਣ ਦੀ ਜੋ ਜ਼ਿੰਮੇਵਾਰੀ ਹੈ ਉਹ ਵੀ ਮੰਨੂ ਅਗਵਾਨ ਵੱਲੋਂ ਲਈ ਗਈ ਹੈ। ਪਰ ਮੌਕੇ ਤੇ ਮੌਜੂਦ ਡੀਐਸਪੀ ਸੰਜੀਵ ਕੁਮਾਰ ਜੋ ਕਹਿੰਦੇ ਹਨ, ਆਓ ਤੁਹਾਨੂੰ ਅਸੀਂ ਉਹ ਵੀ ਸੁਣਾਉਂਦੇ ਹਾਂ।
ਨੂੰ ਪਤਾ ਲੱਗਾ ਜੀ ਕਿ ਇੱਥੇ ਇੱਕ ਸ਼ੱਕੀ ਬੰਬ ਪਿਆ ਜੀ। ਫਿਰ ਅਸੀਂ ਉੱਥੇ ਸਾਰੀ ਅਸੀਂ ਟੀਮ ਪਹੁੰਚੀ ਹੈ ਤੇ ਅਸੀਂ ਉਹਨਾਂ ਦਾ ਜੋ ਮੌਕੇ ਤੇ ਮੁਲਾਹਜ਼ਾ ਕੀਤਾ ਤੇ ਲੱਗਦਾ ਪਿਆ ਸੀ ਕਿ ਇਹ ਸ਼ਾਇਦ ਕਿਸੇ ਨੇ ਸ਼ਰਾਰਤਪੂਰਨ ਤਰੀਕੇ ਨਾਲ ਕਿ ਡੰਮੀ, ਕਿਉਂਕਿ ਗ੍ਰਨੇਡ ਇਸ ਤਰੀਕੇ ਦੇ ਚਲੋ ਬਾਹਰੀ ਸ਼ੇਪ ਦੀ ਉਸ ਤਰ੍ਹਾਂ ਸੀ ਜਿਸ ਤਰ੍ਹਾਂ ਜੋੜ ਕੇ ਬਣਾਇਆ ਹੁੰਦਾ, ਦੋ ਪਾਰਟ ਆਪਸ ਵਿੱਚ ਜੋੜੇ ਹੁੰਦੇ, ਥੱਲੇ ਵਾਲਾ ਪਾਰਟ। ਤੇ ਫਿਰ ਫਿਰ ਵੀ ਅਸੀਂ ਨਾ ਬੀਡੀ ਟੀਮ ਨੂੰ ਬੁਲਾਇਆ ਕਿ ਅਸੀਂ ਆਪ ਕੁਝ ਕਰਨ ਤੋਂ ਪਹਿਲੇ ਕਿ ਬੀਡੀ ਟੀਮ ਦੇ ਥਰੂ ਹੀ ਕਰਵਾਇਆ ਜਾਵੇ। ਉਹਨਾਂ ਨੇ ਵੀ ਆਪਣਾ ਉਹਨੂੰ ਸੇਫ ਕਰ ਲਿਆ ਤੇ ਉਹਨਾਂ ਦਾ ਵੀ ਫਸਟ ਰਿਐਕਸ਼ਨ ਇਹੋ ਹੀ ਹੈ ਕਿ ਇਹ ਸ਼ਾਇਦ ਕਿਸੇ ਦੀ ਸ਼ਰਾਰਤ ਹੈ। ਇੰਡਸਟਰੀ ਏਰੀਆ ਹੈਗਾ ਤੇ ਉਹਦੀ ਬੈਕ ਸਾਈਡ ਦੇ ਸਾਹਮਣੇ ਪਾਸੇ ਫਰੰਟ ਸਾਰਾ ਹੀ ਖਾਲੀ ਹੈ, ਬਾਗ ਹੈਗੇ ਨੇ, ਪਿਛਲੇ ਪਾਸੇ ਉਹ ਇੱਕ ਠੇਕੇ ਲਈ ਦੁਕਾਨ ਸੀ ਬਸ ਬਾਕੀ।
ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਪਿੰਡ ਸੋਈਆਂ ਦੀ ਜਸਵੀਰ ਕੌਰ, ਜਿਸ ਨੇ ਕੱਲ ਆਪਣੇ ਘਰ ਵਾਲੇ ਦਾ ਕਤਲ ਕਰ ਦਿੱਤਾ ਸੀ ਆਪਣੇ ਆਸ਼ਿਕ ਸੁਖਪ੍ਰੀਤ ਸਿੰਘ ਸੁੱਖੀ ਦੇ ਨਾਲ ਮਿਲ ਕੇ। ਹੁਣ ਦੋਨੋਂ ਪੁਲਿਸ ਵੱਲੋਂ ਕਾਬੂ ਕਰ ਲਏ ਗਏ ਹਨ। ਪੰਜਾਬ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇਹ ਦੋਨੋਂ ਅੰਬਾਲਾ ਤੋਂ ਪਕੜੇ ਗਏ ਹਨ। ਮੈਂ ਆਪ ਜੀਆਂ ਨੂੰ ਦੱਸਣਾ ਚਾਹਾਂਗਾ ਕਿ ਇਸ ਕੇਸ ਵਿੱਚ ਥੋੜਾ ਜਿਹਾ ਨਵਾਂ ਸਾਹਮਣੇ ਆਇਆ ਹੈ, ਮੈਂ ਆਪ ਜੀਆਂ ਨਾਲ ਸਾਂਝਾ ਕਰਨਾ ਚਾਹਾਂਗਾ। ਪਹਿਲਾਂ ਸੂਤਰਾਂ ਤੋਂ ਇਹ ਜਾਣਕਾਰੀ ਮਿਲੀ ਸੀ ਕਿ ਇਸਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਹੈ, ਪਰ ਹੁਣ ਇਹ ਪਤਾ ਲੱਗਿਆ ਹੈ, ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤਾਂ ਇਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜੋ ਇਹ ਔਰਤ ਹੈ ਜਸਵੀਰ ਕੌਰ, ਇਹ ਪਹਿਲਾਂ ਕਿਤੇ ਵਿਆਹੀ ਹੋਈ ਸੀ, ਇਸ ਦੇ ਦੋ ਬੱਚੇ ਸਨ ਅਤੇ ਹੁਣ ਇਹ ਉਸ ਆਦਮੀ ਦੇ ਨਾਲ ਰਹਿੰਦੀ ਸੀ ਜਿਸ ਦਾ ਇਸਨੇ ਕੱਲ ਕਤਲ ਕੀਤਾ ਹੈ। ਉਸ ਦੇ ਨਾਲ ਇਹ ਵਿਆਹੀ ਨਹੀਂ ਹੋਈ ਸੀ, ਪਰ ਇਸਨੇ ਉਸ ਦੇ ਨਾਲ ਵਿਆਹ ਦੀ ਕਮਿਟਮੈਂਟ ਕੀਤੀ ਹੋਈ ਸੀ। ਅਜੇ ਇਹ ਲਿਵ ਇਨ ਪਾਰਟਨਰ ਦੇ ਰਾਹੀਂ, ਅਸੀਂ ਕਹਿ ਸਕਦੇ ਹਾਂ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿ ਰਹੇ ਸਨ, ਤਾਂ ਇਸਨੇ ਸੁਖਪ੍ਰੀਤ ਸੁੱਖੀ ਦੇ ਨਾਲ ਮਿਲ ਕੇ ਇਸ ਦਾ ਕਤਲ ਕਰ ਦਿੱਤਾ ਹੈ ਅਤੇ ਸੁਖਪ੍ਰੀਤ ਸਿੰਘ ਸੁੱਖੀ ਦੇ ਨਾਲ ਇਹ ਭੱਜ ਗਈ ਸੀ। ਹੁਣ ਇਸ ਨੂੰ ਪੁਲਿਸ ਵੱਲੋਂ ਅਤੇ ਇਸ ਦੇ ਆਸ਼ਿਕ ਨੂੰ ਕਾਬੂ ਕਰ ਲਿਆ ਗਿਆ ਹੈ। ਆਓ ਪੁਲਿਸ ਦੀ ਜ਼ਬਾਨੀ ਸੁਣਦੇ ਹਾਂ, ਪੁਲਿਸ ਦੇ ਸੀਨੀਅਰ ਅਧਿਕਾਰੀਆਂ ਤੋਂ ਸੁਣਦੇ ਹਾਂ ਕਿ ਹੁਣ ਇਹਨਾਂ ਦੇ ਨਾਲ ਕੀ ਹੋਵੇਗਾ।
ਕੱਲ ਪੰਦਰਾਂ ਮਈ ਅ, ਨੂੰ ਸਵੇਰੇ ਸਾਢੇ ਅੱਠ ਨੌਂ ਵਜੇ ਕੇ ਅ, ਮ- ਵਿਚਾਲੇ ਪੁਲਿਸ ਨੂੰ ਇੱਕ ਕਰਮਜੀਤ ਸਿੰਘ ਸਨ of Gurmel Singh ਵੱਲੋਂ ਇੱਕ ਇਤਲਾਹ ਦਿੱਤੀ ਗਈ ਕਿ ਉਹਦੇ ਭਰਾ ਦੀ ਕਿਸੇ ਨੇ ਅ, ਬੇਰਹਿਮੀ ਨਾਲ ਕਤਲ ਕਰਤਾ ਗਿਆ। ਉਹਦੇ ਭਰਾ ਦਾ ਨਾਂ ਸੀਗਾ ਅ, ਬਹਾਦਰ ਸਿੰਘ ਸਨ of Gurmel Singh. ਤੇ ਇਮੀਡੀਏਟਲੀ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤੇ ਪੁਲੀ- ਪੁਲਿਸ ਦੀ ਜੋ ਇਨੀਸ਼ੀਅਲ ਆਬਜ਼ਰਵੇਸ਼ਨ ਔਰ ਇਨਵੈਸਟੀਗੇਸ਼ਨ ਸੀਗੀ, ਉਹ- ਉਹਦੇ ਕਰਕੇ ਪਤਾ ਲੱਗਿਆ ਕਿ ਅ, ਜੋ ਬਹਾਦਰ ਸਿੰਘ ਹੈ, ਉਹ- ਉਹਦੇ ਸਿਰ ਤੇ ਅ, ਲੋਹੇ ਦੀ ਰੋਡ ਨਾਲ ਵਾਰ ਕਰਕੇ ਉਹਦਾ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਹੈ। ਤੇ ਮਰਡਰ ਦੋ ਪਰਸਨ ਨੇ ਮਿਲ ਕੇ ਕੀਤਾ ਸੀਗਾ। ਇੱਕ ਤਾਂ ਸੁਖਪ੍ਰੀਤ ਅ, ਸੁਖਦੀਪ ਸਿੰਘ, ਸੁਖਪ੍ਰੀਤ ਸਿੰਘ ਉਰਫ ਸੁਖੀ ਤੇ ਉਹ ਅ, ਜੋ ਇਹ ਬਹਾਦਰ ਸਿੰਘ ਹੈ, ਉਹਦੇ ਇੱਕ ਲਿਵ ਇਨ ਪਾਰਟਨਰ ਜਸਵੀਰ ਕੌਰ। ਇਹਨਾਂ ਨੇ ਦੋਨਾਂ ਨੇ ਮਿਲ ਕੇ ਅ, ਬਹਾਦਰ ਸਿੰਘ ਦਾ ਮਰਡਰ ਕੀਤਾ ਸੀਗਾ ਤੇ ਇਹ ਨਾਲ ਇੱਥੇ ਸੋਹੀਆਂ ਪਿੰਡ ਦੇ ਵਿੱਚ ਰਹਿ ਰਹੇ ਸੀਗੇ। ਪਿਛੋਕੜ ਬਹਾਦਰ ਸਿੰਘ ਹੀ ਅ, ਬਰਨਾਲਾ ਜ਼ਿਲ੍ਹੇ ਦਾ ਅ, ਰਹਿਣ ਵਾਲਾ ਹੈਗਾ ਤੇ ਉੱਥੇ ਅ, ਬਹਾਦਰ ਸਿੰਘ ਕੀ ਅ, ਪਹਿਲੀ ਮੈਰਿਜ ਤੋਂ ਇੱਕ ਛੋਟੀ ਬੱਚੀ ਵੀ ਹੈ, ਛੇ ਸੱਤ ਸਾਲ ਦੀ ਇਹਦੀ ਬੱਚੀ ਸੀਗੀ। ਉਹ ਇਹ ਅ, ਪੂਰੇ ਅ, ਜੋ ਮਰਡਰ ਹੈ, ਇਹਦੀ ਇੱਕ ਆਈ ਵਿਟਨੈਸ ਵੀ ਹੈਗੀ। ਇਹਦੇ ਨਾਲ ਨਾਲ ਹੀ ਫਿਰ ਇਮੀਡੀਏਟਲੀ, ਕਿਉਂਕਿ ਅ, ਜੁਰਮ ਵੀ ਬੜਾ ਸੰਗੀਨ ਤੇ ਬੜਾ ਸੈਂਸੇਸ਼ਨਲ ਇੱਕ ਕ੍ਰਾਈਮ ਸੀਗਾ, ਤੇ ਐਸਪੀਡੀ ਦੇ ਅੰਡਰ ਇਮੀਡੀਏਟਲੀ ਡੀਐਸਪੀ ਪਾਇਲ ਅ, ਤੇ ਡੀਐਸਪੀ ਡੀ ਦੇ ਅੰਡਰ ਇਹਨਾਂ ਦੇ ਰਿਸਪੈਕਟਿਵ ਇੰਚਾਰਜਸ ਐਸਐਚਓ ਮਲੌਦ ਤੇ ਸੀਆਈਏ ਇੰਚਾਰਜ ਦੀ ਟੀਮਸ ਬਣਾਈ ਗਈ ਤੇ ਅ, ਦੋਨੋਂ ਹੀ ਜੋ ਅ, ਦੋਸ਼ੀ ਹੈ, ਇਹ ਮੌਕੇ ਤੋਂ ਫਰਾਰ ਹੋ ਚੁੱਕੇ ਸੀਗੇ ਜਦੋਂ ਤੱਕ ਸਾਡੇ ਕੋਲ ਇਤਲਾ ਆਈ ਤੇ ਟੈਕਨੀਕਲੀ ਇਹਨਾਂ ਨੂੰ ਫਿਰ ਟਰੇਸ ਕੀਤਾ ਗਿਆ ਤੇ ਇਹਨਾਂ ਨੂੰ ਅਲਟੀਮੇਟਲੀ ਫਿਰ ਅੰਬਾਲੇ ਤੋਂ ਫੜਿਆ ਗਿਆ ਸੀਗਾ। ਤੇ ਵਿਦਇਨ ਛੇ ਆਵਰਸ ਵੱਡੀ ਕਾਮਯਾ- ਕਾਮਯਾਬੀ ਹੈਗੀ ਜਿਹੜੀ ਕਿ ਅ, ਖੰਨਾ ਪੁਲਿਸ ਨੂੰ ਮਿਲੀ ਹੈ ਤੇ ਛੇ ਘੰਟਿਆਂ ਦੇ ਅੰਦਰ ਅੰਦਰ ਹੀ ਅ, ਇਤਲਾ ਮਿਲਣ ਤੋਂ ਬਾਅਦ ਪੁਲਿਸ ਨੇ ਕੇਸ ਨੂੰ ਟਰੇਸ ਵੀ ਕਰ ਲਿਆ ਤੇ ਜੋ ਅ, ਅ, ਦੋਸ਼ੀਆਂ ਨੂੰ ਅਰੈਸਟ ਵੀ ਕਰ ਲਿਆ ਸੀਗਾ।
ਮੈਡਮ, ਕੀ ਕਾਰਨ ਸੀ ਜਿਹੜਾ ਮਰਡਰ ਕਰਨ ਦੀ? ਕੀ ਉਹ ਲੇਡੀ ਆ, ਕੀ ਲੱਗਦੀ ਹੈ?
ਅ, ਜੋ ਬਹਾਦਰ ਸਿੰਘ ਹੈ, ਡਿਸੀਜ਼ਡ ਜੋ ਹੈਗਾ, ਅ, ਉਹਦੀ ਲਿਵ ਇਨ ਪਾਰਟਨਰ ਸੀਗੀ ਤੇ ਉਹਦਾ ਪੁਰਾਣਾ ਵੀ ਇੱਕ ਬॉयਫ੍ਰੈਂਡ ਸੀਗਾ, ਉਹਦੇ ਨਾਲ ਮਿਲ ਕੇ ਇਹਨੇ ਇਹਦਾ ਮਰਡਰ ਕੀਤਾ ਹੈਗਾ। ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈਗੀ, ਉਹ ਅ, ਦਰਸਾਉਂਦੀ ਹੈਗੀ ਕਿ ਇਹ ਸ਼ਾਇਦ ਉਹ ਜੋ ਪੁਰਾਣੇ ਸਾਥੀ ਦੇ ਨਾਲ ਭੱਜਣ ਦੀ ਫਿਰਾਕ ਦੇ ਵਿੱਚ ਸੀਗੀ ਤੇ ਮਰਨ ਵਾਲੇ ਦੇ ਨਾਲ ਇਹਨੇ ਕ- ਵਿਆਹ ਦਾ ਕਮਿਟ ਕੀਤਾ ਹੋਇਆ ਸੀਗਾ, ਆਲਰੇਡੀ ਮੈਰਿਡ ਵੀ ਹੈਗੀ। ਇਹਦੇ ਵੀ ਆਪਣੇ ਦੋ ਬੱਚੇ ਤੇ ਬਹਾਦਰ ਸਿੰਘ ਜੋ ਮਰਨ ਵਾਲਾ ਹੈ, ਉਹਦੇ ਵੀ ਆਪਣੀ ਇੱਕ ਬੱਚੀ ਹੈਗੀ ਤੇ ਦੋਨੋਂ ਹੀ ਮੈਰਿਡ ਸੀਗੇ।
ਤੇ ਮੈਡਮ, ਕਿੰਨੇ ਕਿੰਨੇ ਬੱਚੇ ਨੇ ਜੀ ਉਹਨਾਂ ਦੇ ਕਿਡਸ ਦੇ? ਕਿੰਨੀ ਏਜ ਉਹਨਾਂ ਦੀ?
ਜੋ ਅਹ, ਮਰਨ ਵਾਲੇ ਦੀ ਬੱਚੀ ਦੀ ਏਜ ਛੇ ਤੋਂ ਸੱਤ ਸਾਲ, ਛੋਟੀ ਬੱਚੀ ਹੈਗੀ। ਉਹਦੇ ਸਾਹਮਣੇ ਹੀ ਅਹ, ਉਹਦੇ ਫਾਦਰ ਦੇ ਉੱਪਰ ਅਟੈਕ ਹੋਇਆ, ਉਹਦੇ ਸਾਹਮਣੇ ਪੂਰਾ ਮਰਡਰ ਕੇਸ ਹੋਇਆ ਹੈਗਾ।
ਤੇ ਮੈਮ, ਕਾਰਨ ਕਿਸੇ ਦੇ ਜਿੱਥੇ ਪਹਿਲਾਂ ਰਹਿੰਦਾ ਸੀ ਪਿੰਡ ਸੀ, ਉੱਥੋਂ ਇੱਥੇ ਕਿਉਂ ਆਇਆ ਸੀ? ਕੋਈ ਕਾਰਨ ਸੀ ਕੋਈ ਬੇਸਿਸ?
ਮੈਰਿਟਲ ਹੋ ਸਕਦਾ ਇਸ਼ੂ, ਕਿਉਂਕਿ ਇੱਥੇ ਅਹ, ਜੋ ਦੋਸ਼ੀ ਦੋਸ਼ਣ ਹੈਗੀ, ਉਹਦੇ ਨਾਲ ਲਿਵ ਇਨ ਚ ਰਹਿ ਰਿਹਾ ਸੀਗਾ ਉਹਦੇ ਨਾਲ।
ਤੇ ਪਹਿਲੀ ਵਾਈਫ ਨੂੰ ਕੋਈ ਸੈਪਰੇਸ਼ਨ ਹੋ ਗਈ ਸੀ ਜਾਂ ਕੋਈ?
ਉਹ ਅਜੇ ਕਨਫਰਮ ਕਰਨਾ ਬਾਕੀ ਹੈ। ਮੁੱਢਲੀ ਤਫਤੀਸ਼ ਹੈਗੀ ਕਿ ਬ- ਦੋਸ਼ੀ ਫੜੇ ਜਾ ਚੁੱਕੇ। ਇਹਦੇ ਨਾਲ, ਡਿਸੀਜ਼ਡ ਦੇ ਨਾਲ ਅ, ਜੋ ਦੋਸ਼ੀ ਜਸਵੀਰ ਕੌਰ ਹੈ, ਉਹ ਲਿਵ ਇਨ ਪਾਰਟਨਰ ਸੀਗੀ ਤੇ ਦੋਸ਼ੀ ਜਸਵੀਰ ਕੌਰ ਦਾ ਫਰਦਰ ਆਪਣਾ ਇੱਕ ਹੋਰ ਸਾਥੀ ਹੈਗਾ ਸੁਖਪ੍ਰੀਤ ਸਿੰਘ ਉਰਫ ਅ, ਸੁਖੀ, ਤੇ ਉਹ ਉਹਦੇ ਨਾਲ ਵੀ ਇਹਦਾ ਰਿਲੇਸ਼ਨਸ਼ਿਪ ਹੈ।
ਮੈਮ, ਉਹਨਾਂ ਦਾ ਪਹਿਲਾਂ ਵੀ ਪਰਚਾ ਦਰਜ ਮਰਡਰ ਕਿਸ ਉਹਨਾਂ ਕਰਿਆ ਸੀ?
ਆਇਰਨ ਰੋਡ, ਇੱਕ ਲੋਹੇ ਦੀ ਰੋਡ ਉਹਦੇ ਸਿਰ ਦੇ ਵਿੱਚ ਮਾਰੀ ਹੈਗੀ ਤੇ ਬੜਾ ਬੇਰਹਿਮੀ ਨਾਲ ਇਹ ਮਰਡਰ ਕੀਤਾ ਗਿਆ ਸੀ।
ਪਹਿਲਾਂ ਵੀ ਪਰਚੇ ਦਰਜ ਚੁੱਕੇ?
ਹਜੇ ਤੱਕ ਕੁਝ ਨਹੀਂ।
Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ।